ਸੋ ਮਾਂ ਦੇ ਗਰਭ ਵਿੱਚ ਪੈਦਾ ਹੋਣ ਲਈ ਅਸੀਂ ਕੋਈ ਯਤਨ ਕੀਤਾ ਸੀ? ਨਹੀਂ। ਉਸ ਪਰਮਾਤਮਾ ਨੇ ਸਾਨੂੰ ਭੇਜਿਆ, ਫਿਰ ਲਿਜਾਣ ਵਾਲਾ ਵੀ ਉਹੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਮਾਰੈ ਰਾਖੈ ਏਕੋ ਆਪ, ਮਨੁੱਖ ਕੈ ਕਿਛ ਨਾਹੀ ਹਾਥ। ਕਹਿੰਦੇ ਮਨੁੱਖ ਦੇ ਹੱਥ ਤੇ ਹੈ ਨਹੀਂ, ਮਾਰਨ ਵਾਲਾ ਵੀ ਉਹ ਆਪ ਹੈ, ਰੱਖਣ ਵਾਲਾ ਵੀ ਆਪ ਹੈ। ਪਰ ਇੱਕ ਕੰਮ ਕਰੋ, ਜੇ ਜਿਉਂਦੇ ਜੀ ਜੀਵਨ ਵਿੱਚ ਆਨੰਦ ਲਿਆਉਣਾ ਹੈ ਨਾ, ਤਿਸ ਕਾ ਹੁਕਮ ਬੂਝ ਸੁਖ ਹੋਏ, ਉਹਦੇ ਹੁਕਮ ਵਿੱਚ ਤੁਰਨਾ ਪਏਗਾ, ਉਹਦੀ ਰਜ਼ਾ ਵਿੱਚ ਜਿੱਥੇ ਰੱਖੇ ਉਹਦੇ ਭਾਣੇ ਵਿੱਚ ਤੁਰਨਾ ਪਏਗਾ। ਤੇ ਗੁਰੂ ਅਰਜਨ ਸਾਹਿਬ ਜੀ ਨੇ ਆਖਿਆ, ਬਾਬਾ ਜੀ, ਇਹ ਜਿਹੜਾ ਜੀਵਨ ਹੈ ਨਾ, ਇਹ ਪਰਮਾਤਮਾ ਦਾ ਸਾਨੂੰ ਦਿੱਤਾ ਹੋਇਆ ਹੈ, ਕਿਸੇ ਵੀ ਜੀਵ ਦੇ ਕੁਝ ਵਸ ਨਹੀਂ।
ਈਸਰ ਜਿਵਾਇ ਕਾ ਦੇਹ ਮਾਰ।
ਕਿਉਂਕਿ ਪਰਿਪੂਰਨ ਪਰਮਾਤਮਾ ਜਿਹੜਾ ਈਸ਼ਵਰ ਹੈ ਨਾ, ਜਿਹੜਾ ਜਗਤ ਦਾ ਈਸ਼ਵਰ ਹੈ, ਉਹ ਪਰਮਾਤਮਾ ਆਪ ਹੀ ਜੀਵਾਂ ਨੂੰ ਜਿਉਂਦਿਆਂ ਕਰਦਾ, ਭਾਵ ਜਨਮ ਦਿੰਦਾ ਤੇ ਆਪ ਹੀ ਜੀਵਾਂ ਨੂੰ ਮਾਰਦਾ। ਮਾਰੈ ਰਾਖੈ ਏਕੋ ਆਪ। ਹੁਣ ਇਸੇ ਖਿਆਲ ਨੂੰ ਗੁਰੂ ਨਾਨਕ ਸਾਹਿਬ ਜੀ ਜਦੋਂ ਜਪਜੀ ਸਾਹਿਬ ਵਿੱਚ ਦੱਸਦੇ ਆ ਨਾ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਮੰਨਿਆ ਜਾਂਦਾ ਸੀ ਇੱਕ ਦੇਵਤਾ ਪੈਦਾ ਕਰਨ ਵਾਲਾ, ਇੱਕ ਰਿਜ਼ਕ ਦੇਣ ਵਾਲਾ, ਇੱਕ ਜੀਵਾਂ ਦਾ ਸੰਘਾਰਨ ਯਾਨੀ ਕਿ ਅੰਤ ਕਰਨ ਵਾਲਾ। ਪਰ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਦੇ ਆ, ਜਿਵ ਤਿਸ ਭਾਵੈ ਤਿਵੈ ਚਲਾਵੈ। ਕਹਿੰਦੇ ਭਾਈ ਉਹ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ ਨਾ, ਉਹ ਆਪਣੇ ਹੁਕਮ ਵਿੱਚ ਹੀ ਸੰਸਾਰ ਦੀ ਕਾਰ ਨੂੰ ਚਲਾਉਂਦਾ, ਕਿਉਂਕਿ ਉਹਨੇ ਆਪਣੇ ਹੁਕਮ ਵਿੱਚ ਸਾਰਿਆਂ ਨੂੰ ਪੈਦਾ ਕੀਤਾ। ਹੁਕਮੀ ਹੋਵਨ ਆਕਾਰ, ਪੜੋ ਸਾਰੇ, ਹੁਕਮ ਨਾ ਕਹਿਆ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਸਾਰੇ ਜੀਵ ਉਹਦੇ ਹੁਕਮ ਵਿੱਚ ਪੈਦਾ ਹੋਏ ਹੈ, ਇਸ ਕਰਕੇ ਪੈਦਾ ਕਰਨ ਵਾਲਾ ਵੀ, ਮਾਰਨ ਵਾਲਾ ਵੀ ਉਹ ਆਪ ਹੈ।
ਇਕ ਆਸ ਪ੍ਰਭੂ ਕੀ ਧਰਾ ਚੀਤ।
ਇਸ ਕਰਕੇ ਅਸੀਂ ਜੀਵਾਂ ਨੂੰ ਇੱਕ ਪਰਮਾਤਮਾ ਦੀ ਆਸ, ਇੱਕ ਪਰਮਾਤਮਾ ਦਾ ਭਰੋਸਾ ਆਪਣੇ ਮਨ ਵਿੱਚ ਰੱਖਣਾ ਚਾਹੀਦਾ ਹੈ। ਜਦੋਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਅਰਜਨ ਸਾਹਿਬ ਜੀ ਰਹਿਮਤ ਕਰਦੇ ਨਾ, ਧਰ ਜੀਅਰੇ ਇੱਕ ਟੇਕ ਤੂੰ, ਹੇ ਜੀਵ ਤੂੰ ਇੱਕ ਤੇ ਟੇਕ ਰੱਖ, ਇੱਕ ਦਾ ਸਹਾਰਾ ਤੱਕ, ਲਾਹੇ ਬਿਡਾਣੀ ਆਸ, ਵੀ ਬਾਕੀ ਦੇ ਸਹਾਰੇ ਛੱਡ ਦੇ। ਹੁਣ ਜੇ ਅਸੀਂ ਦਰ ਦਰ ਤੇ ਆਸ ਰੱਖ ਕੇ ਬੈਠਾਂਗੇ, ਫਿਰ ਸਾਡੀ ਆਸ ਕਿੱਦਾਂ ਪੂਰਨ ਹੋਏਗੀ? ਜੇ ਬੰਦਾ ਇੱਕ ਬੇੜੀ ਵਿੱਚ ਸਵਾਰ ਹੋਏਗਾ ਤੇ ਤਾਂ ਹੀ ਪਾਰ ਲੰਘੇਗਾ ਨਾ, ਦੋ ਬੇੜੀਆਂ ਵਿੱਚ ਸਵਾਰ ਹੋਣ ਵਾਲਾ ਤੇ ਡੁੱਬੇਗਾ ਨਾ।
ਇੱਕ ਜਗ੍ਹਾ ਤੇ ਅਸੀਂ ਕਈ ਰੱਬ ਬਣਾ ਕੇ ਬਹਿ ਗਏ। ਨਹੀਂ, ਮਹਾਰਾਜ ਕਹਿੰਦੇ ਧਰ ਜੀਅਰੇ ਇੱਕ ਟੇਕ ਤੂੰ, ਲਾਹ ਬਿਡਾਣੀ ਆਸ, ਨਾਨਕ ਨਾਮ ਧਿਆਈਐ। ਇੱਕ ਦੇ ਨਾਮ ਨੂੰ ਧਿਆ, ਫਿਰ ਪਤਾ ਕੀ ਹੋਏਗਾ? ਕਾਰਜ ਆਵੈ ਰਾਸ, ਤੇਰੇ ਜੀਵਨ ਦਾ ਹਰੇਕ ਕਾਰਜ ਰਾਸ ਹੋਏਗਾ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਇੱਕ ਪਰਮਾਤਮਾ ਤੇ ਆਸ ਅਸੀਂ ਰੱਖੀ ਹੈ।
ਜੋ ਸਕਲ ਜਗਤ ਦੁਖ ਸੁਖਾ ਕੀਤਾ।
ਕਿਉਂਕਿ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਪਰਮਾਤਮਾ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ, ਜਿਹੜਾ ਪਰਮਾਤਮਾ ਜੀਵਾਂ ਨੂੰ ਦੁੱਖ ਦੇਣ ਵਾਲਾ ਹੈ, ਭਾਵ ਉਹਦੇ ਹੁਕਮ ਦੇ ਵਿੱਚ ਹੀ ਜੀਵਾਂ ਦੇ ਕੀਤੇ ਹੋਏ ਕਰਮਾਂ ਕਰਕੇ ਜਿਹੜੇ ਸੁੱਖ ਦੁੱਖ ਹੁੰਦੇ ਹਨ।
ਹਿਮਾ ਸੁਣੀਐ ਪ੍ਰਿਥੀਐ ਜਾਨ ਲੀਨਾ।
ਤੇ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਇਹ ਬਚਨ ਕਹੇ ਨਾ, ਤਾਂ ਪਿਰਥੀਏ ਨੂੰ ਇੰਜ ਲੱਗਿਆ ਵੀ ਗੁਰੂ ਅਰਜਨ ਸਾਹਿਬ ਜੀ ਦੀ ਗੱਲ ਨੂੰ ਸੁਣ ਕੇ ਪਤਾ ਲੱਗਦਾ ਹੈ ਕਿ ਗੁਰੂ ਅਰਜਨ ਸਾਹਿਬ ਜੀ ਦੇ ਪੁੱਤਰ, ਭਾਵ ਮੇਰਾ ਭਤੀਜਾ ਜਿਹੜਾ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹ ਠੀਕ ਨਹੀਂ ਹਨ।
ਮਹਾ ਕੁਸਲਾ ਇਨੋ ਕੈ ਕਸ਼ਟ ਭੀਨਾ।
ਕਿਉਂਕਿ ਇੰਜ ਲੱਗਦਾ ਹੈ ਵੀ ਉਹਨਾਂ ਦਾ ਦੁੱਖ, ਉਹਨਾਂ ਦਾ ਕਸ਼ਟ ਜਿਹੜਾ ਨਾ ਬਹੁਤ ਵੱਧ ਗਿਆ।
ਮੁਖ ਸੋਗ ਬਾਨ ਕਰ ਕੈ ਦਿਖਾਏ।
ਕਿਉਂਕਿ ਚਿਹਰੇ ਨੂੰ ਵੇਖ ਕੇ ਪਤਾ ਲੱਗਦਾ ਹੈ ਵੀ ਇਹ ਬਹੁਤ ਜ਼ਿਆਦਾ ਦੁਖੀ ਹਨ।
ਮੈਂ ਅਨੰਦ ਅਧਿ ਕੈ ਬਿਦਾਏ।
ਇਸ ਕਰਕੇ ਇਹਨਾਂ ਦੇ ਚਿੱਤ ਵਿੱਚ ਉਹ ਆਨੰਦ ਨਹੀਂ ਜਾਪਦਾ, ਚਿਹਰੇ ਵਿੱਚ ਉਹ ਖੁਸ਼ੀ ਨਹੀਂ ਹੈ। ਜੇ ਕਿਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਠੀਕ ਹੁੰਦੇ ਤਾਂ ਇਹਨਾਂ ਦੇ ਚਿਹਰੇ ਤੋਂ ਪਤਾ ਲੱਗਣਾ ਸੀ।
ਉਠਾ ਗਿਆ ਸਦਨਾ ਕਪਟੀ ਬਿਸਾਲਾ।
ਕਵੀ ਜੀ ਕਹਿੰਦੇ ਇਹ ਜਿਹੜਾ ਕਪਟੀਆ ਪਿਰਥੀਆ ਸੀ ਨਾ, ਮੈਨੂੰ ਮਾਫ ਕਰਿਓ, ਪ੍ਰਿਥੀ ਚੰਦ ਉਦੋਂ ਇੱਕ ਸੀ, ਪਰ ਅੱਜ ਪਤਾ ਨਹੀਂ ਕਿੰਨੇ ਕੁ ਪਿਰਥੀਏ ਨੇ ਜਿਹੜੇ ਮਨ ਵਿੱਚ ਛਲ ਕਪਟ ਲੈ ਕੇ ਬੈਠੇ ਹੋਏ, ਜਿਹੜੇ ਮਨ ਵਿੱਚ ਈਰਖਾ ਲੈ ਕੇ ਬੈਠੇ ਹੋਏ ਹੈ। ਹੁਣ ਉੱਪਰੋਂ ਉੱਪਰੋਂ ਪ੍ਰਿਥੀ ਚੰਦ ਪਤਾ ਲੈਣ ਵਾਸਤੇ ਆਏ। ਮੈਂ ਜਿਹੜੀ ਗੱਲ ਪਹਿਲਾਂ ਕਹੀ ਸੀ ਨਾ, ਥੋੜ੍ਹਾ ਜਿਹਾ ਪਤਾ ਕੀ ਹੈ, ਜਦੋਂ ਅਸੀਂ ਇਤਿਹਾਸ ਨੂੰ ਸੁਣਦੇ ਹਾਂ ਇਹਨੂੰ ਪ੍ਰੈਕਟੀਕਲੀ ਵੇਖਿਆ ਕਰੋ ਜੀਵਨ ਵਿੱਚ। ਜੇ ਤੇ ਨਹੀਂ ਵੇਖੋਗੇ ਫਿਰ ਤੇ ਕੰਨ ਰਸ ਹੈ। ਮੈਂ ਸੁਣਾ ਦਿੱਤਾ, ਤੁਸੀਂ ਸਿਰ ਮਾਰ ਕੇ ਚਲੇ ਗਏ ਵੀ ਵਾਹ ਜੀ ਵਾਹ, ਭਾਈ ਸਾਹਿਬ ਨੇ ਬੜੀਆਂ ਸੋਹਣੀਆਂ ਗੱਲਾਂ ਕਹੀਆਂ। ਹੁਣ ਸੋਹਣੀਆਂ ਗੱਲਾਂ, ਕੀਮਤੀ ਗੱਲਾਂ ਤੇ ਕੰਧਾਂ ਤੇ ਵੀ ਲਿਖੀਆਂ ਹੁੰਦੀਆਂ ਨੇ।
ਗ੍ਰੰਥਾਂ ਦੇ ਗ੍ਰੰਥ ਭਰੇ ਪਏ, ਸਾਰੇ ਧਾਰਮਿਕ ਗ੍ਰੰਥਾਂ ਵਿੱਚ ਬੜੀਆਂ ਕੀਮਤੀ ਗੱਲਾਂ ਨੇ ਸਾਡੇ ਜੀਵਨ ਨੂੰ ਸੁਚੱਜਾ ਬਣਾਉਣ ਲਈ, ਸਾਡੇ ਜੀਵਨ ਨੂੰ ਸੋਹਣਾ ਬਣਾਉਣ ਲਈ, ਵਧੀਆ ਬਣਾਉਣ ਲਈ। ਪਰ ਫਾਇਦਾ ਤੇ ਤਾਂ ਜੇ ਉਹਨਾਂ ਗੱਲਾਂ ਨੂੰ ਆਪਾਂ ਮੰਨੀਏ, ਜੇ ਉਹਨਾਂ ਗੱਲਾਂ ਤੇ ਆਪਾਂ ਅਮਲ ਕਰੀਏ। ਤੇ ਮੈਂ ਤਾਂ ਬੇਨਤੀ ਕਰਦਾ ਸੀ ਵੀ ਤੁਹਾਡੇ ਜ਼ਿੰਦਗੀ ਵਿੱਚ ਵੀ ਇਹ ਕੁਝ ਵਾਪਰਿਆ ਹੋਣਾ ਹੈ ਵੀ ਜਦੋਂ ਤੁਸੀਂ ਕਿਤੇ ਬਿਮਾਰ ਪਏ ਹੋਣੇ ਜਾਂ ਤੁਹਾਡੇ ਤੇ ਕੋਈ ਦੁੱਖ ਮੁਸੀਬਤ ਆਈ ਹੋਣੀ, ਉਦੋਂ ਕੁਝ ਲੋਕ ਤੇ ਉਹ ਹੋਣੇ ਆ ਜਿਹੜੇ ਅੰਦਰੋਂ ਤੁਹਾਡੇ ਨਾਲ ਖੜੇ ਹੋਣੇ, ਜਿਹੜੇ ਤੁਹਾਡੇ ਦੁੱਖ ਦੇ ਵਿੱਚ ਤੁਹਾਡਾ ਸ਼ਰੀਕ ਹੋਏ ਆ। ਪਰ ਕੁਝ ਲੋਕ ਉਹ ਹੋਣੇ ਆ ਜਿਹੜੇ ਤੁਹਾਡਾ ਪਤਾ ਲੈਣ ਵਾਸਤੇ ਵੀ ਆਏ ਆ, ਪਰ ਤੁਹਾਡੀ ਤੰਦਰੁਸਤੀ ਨਹੀਂ ਚਾਹੁੰਦੇ। ਉਹ ਹੋਣੇ ਜਿਹੜੇ ਤੁਹਾਡੇ ਲੰਮੀ ਉਮਰ ਦੀ ਅਰਦਾਸ ਕਰਦੇ ਆ, ਪਰ ਤੁਹਾਡਾ ਠੀਕ ਹੋਣਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਮੈਂ ਕਿੰਨੇ ਲੋਕ ਕਹਿੰਦੇ ਸੁਣੇ, ਕਹਿੰਦੇ ਫਲਾਣਾ ਸੂ ਠੀਕ ਹੋ ਗਿਆ, ਕਹਿੰਦੇ ਯਾਰ ਤੂੰ ਜਿਉਂਦਾ ਤੁਰਿਆ ਫਿਰਦਾ। ਕਹਿੰਦੇ ਨਾ ਕਿ ਨਹੀਂ? ਦੱਸਿਆ ਕਰੋ ਭਾਈ, ਥੋੜਾ ਜਿਹਾ ਬੋਲਿਆ ਕਰੋ। ਕਹਿੰਦੇ ਨਾ ਵੀ ਯਾਰ ਤੂੰ ਠੀਕ ਹੋ ਗਿਆ, ਅਸਾਂ ਵੀ ਕੀ ਚਾਹੁੰਦਾ ਸੀ ਵੀ ਠੀਕ ਨਾ ਹੋਵੇ, ਅਸਾਂ ਯਾਰ ਤੂੰ ਜਿਉਂਦਾ ਫਿਰਦਾ, ਮੈਨੂੰ ਤੇ ਐਂ ਸੀ ਵੀ ਤੂੰ ਮਰ ਮੁਰ ਗਿਆ ਹੋਵੇਂਗਾ। ਇੱਕ ਤੇ ਚਲੋ ਹੱਸਦਾ ਕਿ ਉਹਦੀ ਵੱਖਰੀ ਗੱਲ, ਇੱਕ ਉਹ ਹੁੰਦੇ ਜਿਹੜੇ ਸੱਚੀ ਚਾਹੁੰਦੇ ਹੁੰਦੇ ਵੀ ਯਾਰ ਮੈਂ ਸੁਣਿਆ ਸੀ ਫਲਾਣਾ ਤੇ ਬਿਮਾਰੀ ਬਹੁਤ ਸੀ, ਉਹ ਤੇ ਹਸਪੀਟਲ ਆਖਰੀ ਸਾਹ ਤੇ ਪਿਆ ਸੀ, ਤੇ ਉਹ ਠੀਕ ਕਿੱਦਾਂ ਹੋ ਗਿਆ? ਇਹ ਨਹੀਂ ਕਹਿੰਦੇ ਵੀ ਮਾਲਕ ਦਾ ਸ਼ੁਕਰ, ਮਾਲਕ ਦਾ ਧੰਨਵਾਦ, ਮਾਲਕ ਨੇ ਇਹਨੂੰ ਵੀ ਜੀਵਨ ਦਿੱਤਾ, ਕਿਉਂਕਿ ਹਰ ਇੱਕ ਨੂੰ ਜਿਉਣ ਦਾ ਅਧਿਕਾਰ ਹੈ ਨਾ। ਜੇ ਮੈਨੂੰ ਜਿਉਣ ਦਾ ਅਧਿਕਾਰ ਹੈ, ਮੈਂ ਤੰਦਰੁਸਤੀ ਚਾਹੁੰਦਾ, ਫਿਰ ਤੁਹਾਨੂੰ ਜਿਉਣ ਦਾ ਅਧਿਕਾਰ ਕਿਉਂ ਨਹੀਂ? ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਹੈ ਨਾ। ਇਸੇ ਕਰਕੇ ਪ੍ਰਿਥੀ ਚੰਦ ਦੇ ਮਨ ਵਿੱਚ ਬੜਾ ਕਪਟ ਸੀ। ਕਹਿੰਦੇ ਗੁਰੂ ਅਰਜਨ ਸਾਹਿਬ ਜੀ ਤੋਂ ਇਹ ਸਾਰੀਆਂ ਗੱਲਾਂ ਸੁਣ ਕੇ ਇਹਨੂੰ ਇੰਜ ਪ੍ਰਤੀਤ ਹੋਇਆ ਵੀ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਠੀਕ ਨਹੀਂ ਹਨ। ਹੁਣ ਇਹ ਜਿਹੜਾ ਕਪਟੀ ਸੀ ਆਪਣੇ ਘਰ ਚਲਾ ਗਿਆ।
ਰੁੱਤ ਮੈ ਗੁਨੰਦ ਨ ਜੀਅ ਵਾਲਾ।
ਤੇ ਇਹਨੂੰ ਲੱਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਭਾਵੇਂ ਉਦੋਂ ਗੁਰੂ ਨਹੀਂ ਬਣੇ, ਪਰ ਆਪਾਂ ਸਤਿਕਾਰ ਸ਼ਬਦ ਵਰਤ ਰਹੇ ਹਾਂ, ਵੀ ਇੰਜ ਲੱਗਦਾ ਵੀ ਜਿਵੇਂ ਇਹਨਾਂ ਨੂੰ ਬਹੁਤ ਜ਼ਿਆਦਾ ਭਿਆਨਕ ਬਿਮਾਰੀ ਹੋ ਗਈ ਹੈ, ਹੁਣ ਇਹਨਾਂ ਨੇ ਜੀਵਤ ਨਹੀਂ ਰਹਿਣਾ।
ਇਮ ਪਾਇਆ ਦਿਵਸ ਸਪਤਮ ਬਤੀਤ।
ਇਸੇ ਤਰ੍ਹਾਂ ਜਦੋਂ ਸੱਤਵਾਂ ਦਿਨ ਬਤੀਤ ਹੋਇਆ,
ਸ੍ਰੀ ਹਰਿ ਗੋਬਿੰਦ ਤਨ ਅਨੰਦ ਧੀਤ।
ਤੇ ਗੁਰੂ ਅਰਜਨ ਸਾਹਿਬ ਜੀ ਨੂੰ ਭਰੋਸਾ ਸੀ, ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਸਰੀਰ ਸੀ ਨਾ, ਉਹ ਬਿਲਕੁਲ ਠੀਕ ਠਾਕ ਹੋ ਗਿਆ। ਹਰਗੋਬਿੰਦ ਨਵਾਂ ਨਰੋਆ, ਕਿਉਂਕਿ ਮਾਲਕ ਨੇ ਕਿਰਪਾ ਕਰ ਦਿੱਤੀ।
ਰੁਚ ਸੰਗਾ ਕੀਨ ਤਬ ਖਾਨ ਪਾਨ।
ਜਿਸ ਗੱਲ ਤੋਂ ਮਾਤਾ ਗੰਗਾ ਜੀ ਬੜੇ ਫਿਕਰ ਵਿੱਚ ਪਏ ਸਨ, ਜਿਸ ਗੱਲ ਦੀ ਚਿੰਤਾ ਸੀ ਮਾਤਾ ਗੰਗਾ ਨੂੰ ਵੀ ਮੇਰਾ ਪੁੱਤਰ ਠੀਕ ਨਹੀਂ ਹੈ, ਮੇਰਾ ਪੁੱਤਰ ਕੁਝ ਖਾਂਦਾ ਪੀਂਦਾ ਨਹੀਂ। ਮੈਂ ਕਿੰਨੀ ਵਾਰੀ ਬੇਨਤੀ ਕੀਤੀ ਹੈ ਨਾ ਵੀ ਜੇ ਕਿਤੇ ਬੱਚਾ ਬਿਮਾਰ ਪੈ ਜਾਏ ਨਾ, ਕਿਤੇ ਬੱਚੇ ਨੂੰ ਬੁਖਾਰ ਹੋ ਜਾਏ, ਬੱਚੇ ਨੂੰ ਕੋਈ ਹੋਰ ਬਿਮਾਰੀ ਹੋ ਜਾਏ, ਜੇ ਬੱਚਾ ਖਾਣਾ ਪੀਣਾ ਬੰਦ ਕਰ ਦੇਵੇ ਤੇ ਮਾਂ ਦੀ ਰੋਟੀ ਵੀ ਛੁੱਟ ਜਾਂਦੀ। ਮਾਂ ਕਹਿੰਦੀ ਮੈਨੂੰ ਖਾਣਾ ਪੀਣਾ ਆ ਸਾਰੀਆਂ ਵਸਤੂਆਂ ਜਿੰਨੇ ਪਦਾਰਥ ਪਏ ਚੰਗੇ ਨਹੀਂ ਲੱਗਦੇ, ਅੱਗ ਲੱਗੇ ਇਹਨਾਂ ਪਦਾਰਥਾਂ ਨੂੰ, ਅੱਗ ਲੱਗੇ ਇਹਨਾਂ ਮਹਿਲਾਂ ਨੂੰ, ਕਿਉਂਕਿ ਜਿਸ ਬੱਚੇ ਲਈ ਮਾਂ ਜਿਉਂਦੀ ਹੈ ਜਦੋਂ ਹੀ ਬੱਚਾ ਬਿਮਾਰ ਹੋ ਗਿਆ। ਦੂਸਰੀ ਗੱਲ, ਮਾਂ ਆਪਣੇ ਮੂੰਹ ਵਿੱਚੋਂ ਕੱਢ ਕੇ ਬੱਚੇ ਦੇ ਮੂੰਹ ਵਿੱਚ ਪਾਉਂਦੀ। ਮੈਂ ਕਿੰਨੀ ਵਾਰੀ ਉਦਾਹਰਨਾਂ ਦਿੱਤੀ ਵੀ ਇੱਕ ਜਿਹੜੀ ਮਾਂ ਨੇ ਜੇ ਉਹ ਘਰ ਦੇ ਕੰਮ ਕਾਜ ਵੀ ਕਰਦੀ ਹੋਵੇ, ਪਰ ਉਹਦਾ ਧਿਆਨ ਫਿਰ ਵੀ ਆਪਣੇ ਬੱਚੇ ਵਿੱਚ ਹੁੰਦਾ। ਬਾਣੀ ਦਾ ਵਚਨ ਹੈ, ਅੰਤਰ ਬਾਹਰ ਕਾਜ ਵਿਰੁੱਧੀ, ਵੀ ਜੇ ਕਿਸੇ ਕੰਮ ਵਿੱਚ ਲੱਗੀ ਹੈ ਚੀਤ ਸੋ ਬਾਹਰ ਰਾਖੀ ਵਾਲੇ, ਪਰ ਉਹਦਾ ਜਿਹੜਾ ਹਿਰਦਾ ਹੈ ਨਾ, ਉਹਦਾ ਜਿਹੜਾ ਚਿੱਤ ਹੈ ਉਹ ਆਪਣੇ ਬੱਚੇ ਵਿੱਚ ਹੁੰਦਾ ਵੀ ਕਿਤੇ ਮੇਰਾ ਬੱਚੇ ਨੂੰ ਕੁਝ ਹੋ ਤੇ ਨਹੀਂ ਗਿਆ, ਕਿਤੇ ਭੁੱਖਾ ਨਹੀਂ। ਇੱਥੋਂ ਤੱਕ ਕਈ ਭੈਣਾਂ ਸੁੱਤੇ ਬੱਚਿਆਂ ਨੂੰ ਉਠਾ ਕੇ ਵੀ ਦੁੱਧ ਦਿੰਦੀਆਂ। ਜੇ ਕੋਈ ਕਵੇ ਵੀ ਭੈਣ ਤੇਰਾ ਬੱਚਾ ਤੇ ਸੁੱਤਾ ਪਿਆ, ਤੂੰ ਉਹਨੂੰ ਉਠਾ ਕੇ ਦੁੱਧ ਪਿਆਉਂਦੀ ਪਈ ਹੈ, ਮਾਂ ਕਹਿੰਦੀ ਤੁਹਾਨੂੰ ਨਹੀਂ ਪਤਾ, ਮੇਰੀਆਂ ਆਂਦਰਾਂ ਦੱਸਦੀਆਂ ਨੇ ਵੀ ਮੇਰੇ ਬੱਚੇ ਨੂੰ ਭੁੱਖ ਲੱਗੀ ਹੈ। ਭੁੱਖ ਬੱਚੇ ਨੂੰ ਲੱਗੀ ਹੈ ਤੇ ਆਂਦਰਾਂ ਮਾਂ ਦੀਆਂ ਦੁਖਦੀਆਂ ਨੇ। ਪਰ ਹੁਣ ਮਾਤਾ ਗੰਗਾ ਜੀ ਇਸ ਗੱਲ ਕਰਕੇ ਬੜੇ ਪ੍ਰਸੰਨ ਹਨ ਕਿ ਮੇਰਾ ਪੁੱਤਰ ਹੁਣ ਖਾਣ ਪੀਣ ਜੋਗਾ ਹੋ ਗਿਆ।
ਬਿਕਸਾਇ ਮਨੋਗ ਲੋਚਨ ਮਾਨ।
ਕਿਉਂਕਿ ਇਸ ਸੀਤਲਾ ਬਿਮਾਰੀ ਦੇ ਕਾਰਨ ਜਿਹੜੇ ਸਰੀਰ ਤੇ ਦਾਗ ਪੈ ਗਏ ਸੀ, ਤੁਹਾਨੂੰ ਪਤਾ ਹੀ ਹੈ ਨਾ ਜਦੋਂ ਇਹ ਸੀਤਲਾ ਬਿਮਾਰੀ ਆਉਂਦੀ ਹੈ ਤਾਂ ਫੁੰਸੀਆਂ ਜਿਹੀਆਂ ਹੋ ਜਾਂਦੀਆਂ, ਸਰੀਰ ਤੇ ਦਾਗ ਪੈ ਜਾਂਦੇ ਹੈ। ਇਸ ਤਰ੍ਹਾਂ ਜਿਹੜੇ ਸਰੀਰ ਤੇ ਦਾਗ ਪਏ ਸਨ ਉਹ ਵੀ ਬਿਲਕੁਲ ਮਿਟ ਗਏ।
ਤਬ ਲਗਾ ਸੁਸਕ ਹੋਵਨ ਸੁਖੇ ਨਾ।
ਕਿਉਂਕਿ ਮਾਲਕ ਨੇ ਐਸਾ ਕਿਰਪਾ ਕਰ ਦਿੱਤੀ ਵੀ ਜਿਹੜਾ ਚਿਹਰਾ ਪਹਿਲਾਂ ਸੀ ਨਾ, ਕਿਉਂਕਿ ਬਿਮਾਰੀ ਦੇ ਕਾਰਨ ਤੁਸੀਂ ਵੇਖੋ ਜਿਹੜਾ ਨਿੱਕਾ ਜਿਹਾ ਬੱਚਾ ਸਾਰੇ ਪਰਿਵਾਰ ਨੂੰ ਹਸਾਉਂਦਾ ਹੈ, ਸਾਰਾ ਪਰਿਵਾਰ ਬੱਚੇ ਨੂੰ ਵੇਖ ਕੇ ਹੱਸਦਾ, ਕਿਉਂਕਿ ਜਿੰਨਾ ਘਰਾਂ ਵਿੱਚ ਨਿਆਣੇ ਹੁੰਦੇ ਹੈ ਉੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਇੱਕ ਬੱਚਾ, ਜਿਵੇਂ ਆਪਾਂ ਕਹਾਵਤ ਹੈ ਨਾ ਵੀ ਇੱਕ ਨਿਆਣਾ 100 ਸਿਆਣਾ, ਇੱਕ ਬੱਚਾ ਕਿੰਨਿਆਂ ਨੂੰ ਕੰਮ ਲਾਈ ਰੱਖਦਾ ਨਾ, ਬੱਚਿਆਂ ਨਾਲ ਰੌਣਕਾਂ ਹੁੰਦੀਆਂ ਘਰ ਵਿੱਚ। ਮਹਾਰਾਜ ਸਾਰਿਆਂ ਨੂੰ ਦਾਤਾਂ ਦੇਵੇ, ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੀਆਂ ਝੋਲੀਆਂ ਭਰੇ। ਤੇ ਪਰ ਜੇ ਉਹੀ ਬੱਚਾ ਕਿਤੇ ਬਿਮਾਰ ਪੈ ਜੇ ਨਾ, ਉਹ ਬੱਚੇ ਦੇ ਚਿਹਰੇ ਤੇ ਰੌਣਕ ਨਹੀਂ ਰਹਿੰਦੀ। ਉਹ ਬੱਚੇ ਨੂੰ ਅਸੀਂ ਹਸਾਉਣ ਦਾ ਯਤਨ ਕਰਾਂਗੇ ਫਿਰ ਵੀ ਹੱਸੇਗਾ ਨਹੀਂ, ਕਿਉਂਕਿ ਅੰਦਰੋਂ ਉਹ ਬਿਮਾਰ ਹੈ। ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੰਦਰੁਸਤ ਹੋਏ, ਚਿਹਰਾ ਜਿਹੜਾ ਸੀ ਨਾ ਪਹਿਲਾਂ ਦੀ ਤਰ੍ਹਾਂ ਖਿੜ ਉੱਠਿਆ।
ਵਿਸਾਰ ਫੋਟਹੁ ਤੈ ਭਰਪੂਰ ਚੇਨਾ।
ਕਵੀ ਜੀ ਕਹਿੰਦੇ ਸਰੀਰ ਤੇ ਜਿਹੜੀਆਂ ਫਿੰਸੀਆਂ ਬਣੀਆਂ ਸਨ, ਚਲੋ ਅੱਜ ਤੇ ਡਾਕਟਰੀ ਭਾਸ਼ਾ ਵਿੱਚ ਕਈ ਤਰ੍ਹਾਂ ਦੇ ਨਾਮ ਦਿੱਤੇ ਜਾਂਦੇ ਆ ਬਿਮਾਰੀਆਂ ਨੂੰ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਕਈ ਬਿਮਾਰੀਆਂ ਲਾਗ ਤੋਂ ਪੈਦਾ ਹੁੰਦੀਆਂ ਨੇ। ਸੋ ਆ ਹੁਣ ਜਿਹੜਾ ਸਮਾਂ ਚੱਲਦਾ ਸਿਆਲ ਵਿੱਚ, ਇਹ ਯਤਨ ਕਰਿਆ ਕਰੋ ਵੀ ਜਿਹੜੇ ਕੱਪੜੇ ਅਸੀਂ ਸਰੀਰ ਤੇ ਪਹਿਨਦੇ ਹਾਂ ਜਾਂ ਜਿਹੜੇ ਬਿਸਤਰੇ ਆਦਿਕ ਅਸੀਂ ਵਰਤਦੇ ਹਾਂ, ਉਹਨਾਂ ਨੂੰ ਧੁੱਪੇ ਰੱਖਿਆ ਜਾਵੇ। ਇਹ ਚੀਜ਼ਾਂ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੇ ਨਾਲ ਬੈਕਟੀਰੀਆ ਵਗੈਰਾ ਹੋਰ ਕਈ ਚੀਜ਼ਾਂ ਜਿਨ੍ਹਾਂ ਕਰਕੇ ਸਾਨੂੰ ਬਿਮਾਰੀਆਂ ਲੱਗਦੀਆਂ ਹਨ, ਇਹਨਾਂ ਚੀਜ਼ਾਂ ਦਾ ਵੀ ਆਪਾਂ ਧਿਆਨ ਰੱਖੀਏ। ਧੁੱਪ ਵਿੱਚ ਸਾਨੂੰ ਬੈਠਣਾ ਵੀ ਚਾਹੀਦਾ, ਉਹਦੇ ਵਿੱਚੋਂ ਸਾਨੂੰ ਵਿਟਾਮਿਨ ਮਿਲਦੇ ਆ, ਇਹ ਚੀਜ਼ਾਂ ਦਾ ਵੀ ਆਪਾਂ ਧਿਆਨ ਰੱਖੀਏ। ਸੋ ਉਸੇ ਤਰ੍ਹਾਂ ਜਿਹੜੀਆਂ ਸਰੀਰ ਤੇ ਕੁਝ ਫੁੰਸੀਆਂ ਨਿਕਲੀਆਂ ਸਨ, ਉਹ ਵੀ ਹੌਲੀ ਹੌਲੀ ਠੀਕ ਹੋਣ ਲੱਗੀਆਂ।